ਭੱਟੀ ਸਾਹਿਬ, ਆਪਾਂ ਪ੍ਰਿੰਸੀਪਲ ਸਾਹਿਬ ਨੂੰ ਕੀ ਨਿਵੇਦਨ ਕਰਨਾ?
ਪ੍ਰਿੰਸੀਪਲ ਨੂੰ ਨਿਵੇਦਨ ਹੈ, ਮੈਂ ਆਖਿਆ ਵੀ ਨਰੇਗਾ ਵਾਲਿਆਂ ਦੀ ਸੇਵਾ ਪਾਣੀ ਕਰ ਤੇ ਭੁਜੀਆ ਮਦਾਨੇ ਨੂੰ ਚਾਹ ਪਾਣੀ ਪਿਆ ਦੇ।
ਅੱਛਾ।
ਤੂੰ ਆਉਣਾ ਕੰਮ, ਘਾਹ ਦਾ ਜੇ ਡੱਕਾ ਤੇ ਪੱਤਾ ਵੀ ਡਿੱਗ ਪਿਆ ਦਰਖਤ ਦਾ, ਟੱਕਰ ਗਿਆ, ਤਾਂ ਤੂੰ ਆਖੀਂ ਸਫਾਈ ਦਿਸੂ ਸਾਰੇ ਪਾਸੇ, ਸਵੱਛ ਭਾਰਤ ਹੋਊ।
ਨਹੀਂ, ਤੂੰ ਇੱਕ ਵਾਰੀ ਉਹਨੂੰ ਕਹਿ ਇੱਕ ਵਾਰੀ 1000 ਰੁਪਈਆ ਦੇ ਦੇ ਤੇ ਧੰਨ ਧੰਨ ਬੁਲਾ।
ਮੈਂ ਕਿਹਾ 1000 ਰੁਪਈਏ ਦਾ ਭੁਜੀਆ ਮਦਾਨਾ, ਚਾਹ ਪਾਣੀ ਪਿਆ ਦੇ, ਤੈਨੂੰ ਦਰਖਤਾਂ ਦੇ ਥੱਲੋਂ ਪੱਤਾ ਵੀ ਟੱਕਰ ਗਿਆ ਦਾ।
ਇਹ ਗਰੰਟੀ ਹੈ?
ਇਹ ਗਰੰਟੀ ਨਰੇਗਾ ਦੀ।
ਨਹੀਂ ਫਿਰ।
ਨਰੇਗਾ ਦੇ ਹੱਕ ਤੋੜ ਕੇ ਕੰਮ ਕਰਦੇ ਆ ਤੇ ਬੇਤੋੜ ਕੇ।
ਜੇ ਤੋੜ ਕੇ।
ਐਵੇਂ ਆਖ ਕੇ ਨਰੇਗਾ ਦੇ ਵਰਕਰ ਇੰਨੇ ਸਿਆਣੇ ਵਰਕਰ ਆ, ਇਹ ਆਖੇ ਲੱਗ ਜਾਂਦੇ ਆ।
ਐ ਜਦੋਂ ਕੀ ਆਖੇ
ਬੀਬੀਆਂ ਭੈਣਾਂ ਦਾ ਖਾਸ ਕਰਕੇ ਆ, ਇੱਕ ਵਾਰਾਂ ਹੁਕਮ ਛੱਡ, ਉਹਨਾਂ ਦੀ ਸੇਵਾ ਪਾਣੀ ਕਰ,
ਹੂੰ। ਹੂੰ।
ਆ ਲੈ ਪੁੱਤ।
ਇੱਕ ਪੱਤਾ ਵੀ ਦਰਖਤ ਦਾ ਰਹਿਣ ਨਹੀਂ ਦਿੰਦੇ ਥੱਲੇ। ਸਫਾਈ ਇੰਨਾ ਸਵੱਛ ਅਭਿਆਨ ਇੰਨਾ ਚਲਾਇਆ ਨਰੇਗਾ ਸਕੀਮ ਨੇ ਕਿ ਸਫਾਈ ਹਰ ਤਰ੍ਹਾਂ ਦੇ ਸਕੂਲ 'ਚ ਸਫਾਈ
ਹੂੰ।
ਤੂੰ ਜਾ ਕੇ ਕਹੀਂ,
ਚਾਹੁੰਦੇ ਆ।
ਹੂੰ।
ਟਵਾਣਾ ਸਾਹਿਬ, ਹੱਥ ਜੋੜ ਕੇ ਬੇਨਤੀ।
ਨਹੀਂ, ਪ੍ਰਿੰਸੀਪਲ ਸਾਹਿਬ ਨੂੰ ਕਰੋਗੇ ਬੇਨਤੀ ਫਿਰ?
ਹੂੰ।
ਟਵਾਣਾ ਸਾਹਿਬ ਨੂੰ।
ਹਾਂ, ਟਵਾਣਾ ਸਾਹਿਬ।
1000 ਰੁਪਏ ਦੀ ਲੱਗਣੀ ਆ ਸੇਵਾ।
ਚੱਲਦੇ ਹਾਂ ਆਪਾਂ।
ਸਾਰੇ ਧੰਨ ਧੰਨ ਤੁਹਾਡੀਆਂ ਸਿਫਤਾਂ ਗਾਉਣਗੇ।
ਹੂੰ।
ਟਵਾਣਾ ਉਹ।
ਹਾਂ।
ਚੱਲ ਕਹਿ ਦਿੰਦੇ।
ਬਲਰਾਜ ਸਿੰਘ ਟਵਾਣਾ।
ਗੁਰਰਾਜ ਸਿੰਘ ਟਵਾਣਾ।
ਚੱਲ ਕੇ ਬੈਠ ਕੇ ਦਫ਼ਤਰ ਚ ਉਹਦੇ ਕੋਲ।
ਚੱਲਦੇ ਆ। ਨਹੀਂ ਤੇ ਉਹ ਡੀਪੀ ਸਰ ਬੱਚਿਆਂ ਦੇ
ਕੱਲਾ ਜਾ।
ਹੂੰ।
ਗਿੱਟੇ ਗਿੱਟੇ ਕੁੱਟੇ ਡੀਪੀ ਨੇ, ਉਹਨੂੰ ਕੀ ਕਹਿਣਾ ਚਾਹੁੰਦਾ?
ਕਿਹਦੇ ਕਿਹਦੇ?
ਜਵਾਕਾਂ ਦੇ।
ਉਹ ਤਾਂ ਮੈਂ ਨਾ ਥੋੜਾ ਬਹੁਤਾ ਪੈਣੀਆਂ ਚਾਹੀਦੀਆਂ ਜਵਾਕਾਂ ਦੇ ਜੀ। ਇੰਨੇ ਨਾਲ ਬੰਦੇ ਜਵਾਕ ਜਿਹੜੇ ਆ ਉਹ ਡਰਦੇ ਰਹਿੰਦੇ ਤੇ ਉਹਨਾਂ ਦਾ ਥੋੜਾ ਜਿਹੜਾ ਦਿਮਾਗ ਗਿੱਟਿਆਂ 'ਤੇ ਜਾ ਵੜਦਾ, ਉਹ ਦਿਮਾਗ ਸਿਰ 'ਚ ਆ ਜਾਂਦਾ ਤੇ ਫਿਰ ਉਹਦੇ ਨਾਲ ਦਿਮਾਗ ਦੀ ਸ਼ਕਤੀ ਵੱਧ ਜਾਂਦੀ ਹੈ ਥੋੜੀ ਜਿਹੀ ਤੇ ਯਾਦਦਾਸ਼ਤ ਵੀ ਆ ਜਾਂਦੀ ਆ।
ਜਿਹੜਾ ਦਿਮਾਗ ਗਿੱਟਿਆਂ 'ਚ ਜਾ ਵੜਿਆ ਨਾ ਉਹ ਫਿਰ।
ਉਹ ਡੰਡਾ ਬਾਅਦ ਚ ਕੰਮ ਆਉਂਦਾ ਵੱਡਿਆਂ ਹੋਇਆ ਜਦੋਂ ਜਦੋਂ ਬੰਦਾ ਕੋਈ ਡਾਕਟਰ ਬਣਦਾ, ਮੁਲਾਜ਼ਮ ਬਣਦਾ, ਉਹਦਾ
ਨਹੀਂ, ਹਨਾ ਭੱਟੀ, ਆਪਾਂ ਨੂੰ
ਹੂੰ।
ਭਵਿੱਖ ਬਣਦਾ, ਉਦੋਂ ਯਾਦ ਆਉਂਦੇ ਉਹਦੇ ਡੰਡੇ ਵੀ ਹਾਂ ਡੰਡੇ ਖਾਧੇ ਕੰਮ ਆਏ ਆ।
ਨਹੀਂ, ਆਪਾਂ ਨੂੰ ਮੁਰਗਾ ਬਣਾ ਕੇ ਤਾਂ ਹੀ ਕੁੱਟਦੇ ਸੀ ਵੀ ਦਿਮਾਗ ਥੱਲੇ ਨੂੰ ਤੁਰ ਜੇ।
ਹੂੰ, ਸਹੀ ਗੱਲ।
ਬਈ ਮੇਰੇ ਵਰਗੇ ਆਏ ਸੀਗੇ ਵੀ ਪੜ੍ਹਦੇ ਪੜ੍ਹਦੇ ਆਖਦੇ ਚੱਲ ਵੀ ਪੀੜ ਚੋਂ ਨਿਕਲ ਜੀਏ
ਹੂੰ। ਹੂੰ।
ਤੇ ਭੱਜ ਜਾਂਦੇ ਸੀ ਤੇ ਝੋਲਾ ਮਾਰਦੇ ਸੀ ਕੰਧੋਂ ਪਾਰ ਤੇ ਉੱਡ ਜਾਂਦੇ ਤੇ ਅੱਧੀ ਛੁੱਟੀ ਮੁਹਾਰਾ ਖਿੱਚ ਗਏ ਜੀ, ਆ ਬੈਠੇ ਨਰੇਗਾ ਦੇ ਵਰਕਰ ਬਣੇ ਬੈਠੇ।
ਹੂੰ। ਆ ਬੈਠੇ ਨਰੇਗਾ 'ਚ। ਲੈ ਲਈ ਡਿਗਰੀ।
ਤੇ ਅੱਜ ਜੇ ਡਿਗਰੀ ਲਈ ਹੁੰਦੀ ਤਾਂ ਅੱਜ ਨੂੰ ਡਾਕਟਰ ਚਾਹੇ ਕੋਈ ਪੀਐਨ ਚਾਹੇ ਵਾਚਮੈਨ ਚਾਹੇ ਕਿਤੇ ਵੀ ਹੋਰ ਵੱਡੇ ਅਫਸਰ ਬਣੇ ਬੈਠੇ ਹੁੰਦੇ ਤੇ ਕੁਰਸੀ ਤੇ ਹੁਣ ਕੰਮ ਕਰਾਈ ਜਾਂਦੇ ਹੁੰਦੇ ਹਨਾ। ਅੱਜ ਮਾਸਟਰ ਲੱਗੇ ਹੁੰਦੇ ਕਿ ਨਹੀਂ, ਕੋਈ ਡਿਗਰੀ ਤੇ ਹੁੰਦੇ ਹਨਾ।
ਹੂੰ, ਸਹੀ। ਸਹੀ ਗੱਲ।